ਬੜੇ ਗਿਰ ਹੇਰ ਲੁਕਾਨੇ।
ਲੋਕ ਜਿਹੜੇ ਨੇ ਵੱਡੇ ਵੱਡੇ ਪਰਬਤਾਂ ਦੇ ਵਿੱਚ ਜਾ ਕੇ ਲੁਕ ਗਏ ਹਨ।
ਹਮਹੂ ਲੋਗਨ ਅਧਿਕ ਡਰਾਇਓ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿ ਰਹੇ ਨੇ, ਲੋਕਾਂ ਨੇ ਮੈਨੂੰ ਵੀ ਬੜਾ ਡਰਾਉਣਾ ਚਾਹਿਆ ਕਿ ਬਾਦਸ਼ਾਹ ਔਰੰਗਜ਼ੇਬ ਦਾ ਪੁੱਤਰ ਆ ਰਿਹਾ ਹੈ। ਉਹਨਾਂ ਨੇ ਮੈਨੂੰ ਵੀ ਬੜਾ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਡਰਾਉਣਾ ਚਾਹਿਆ ਹੈ।
ਕਾਲ ਕਰਮ ਕੋ ਮਰਮ ਨਾ ਪਾਇਓ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ, ਕਾਲ ਕਰਮ ਕੋ ਮਰਮ ਨਾ ਪਾਇਓ, ਕਿਸੇ ਨੇ ਵੀ ਕਾਲ ਦੀ ਗਤੀ ਨੂੰ, ਭਗਵਾਨ ਦੀ ਗਤੀ ਨੂੰ ਨਹੀਂ ਜਾਣਿਆ ਹੈ।
ਕਿਤਕ ਲੋਗ ਤਜ ਸੰਗ ਸਿਧਾਰੇ।
ਬਹੁਤ ਸਾਰੇ ਲੋਕ ਜਿਹੜੇ ਪਰਬਤਾਂ ਨੂੰ ਛੱਡ ਕੇ, ਆਪੋ ਆਪਣੇ ਘਰਾਂ ਨੂੰ ਛੱਡ ਕੇ ਪਰਬਤਾਂ ਨੂੰ ਜਾ ਰਹੇ ਸਨ, ਤੇ ਉਸ ਵੇਲੇ ਅਨੰਦਪੁਰੀ ਦੇ ਵਿੱਚੋਂ ਵੀ ਬਹੁਤ ਸਾਰੇ ਸਿੱਖ, ਬਹੁਤ ਸਾਰੇ ਲੋਕ ਜਿਹੜੇ ਨੇ ਮੈਨੂੰ ਛੱਡ ਕੇ ਚਲੇ ਗਏ।
ਜਾਏ ਬਸੇ ਗਿਰਵਰ ਜਹ ਭਾਰੇ।
ਜਿੱਥੇ ਵੱਡੇ ਪਰਬਤ ਪਹਾੜ ਸਨ, ਉੱਥੇ ਜਾ ਕੇ ਲੋਕ ਡਰਦੇ ਮਾਰੇ ਰਹਿਣ ਲੱਗ ਪਏ।
ਚਿਤ ਮੁਜਿਅਨ ਕੋ ਅਧਿਕ ਡਰਾਨਾ।
ਉਹ ਜਿਹੜੇ ਕਾਇਰ ਲੋਕ ਸਨ, ਮਨ ਦੇ ਵਿੱਚ ਬਹੁਤ ਜ਼ਿਆਦਾ ਡਰ ਗਏ ਸਨ।
ਤਿਨੈ ਉਬਾਰ ਨ ਆਪਣਾ ਜਾਨਾ।
ਉਹਨਾਂ ਨੇ ਅਨੰਦਪੁਰੀ ਨੂੰ ਆਪਣੇ ਰਹਿਣ ਲਾਇਕ ਨਾ ਸਮਝਿਆ ਕਿ ਇੱਥੇ ਅਸੀਂ ਸੁਰੱਖਿਅਤ ਨਹੀਂ ਹਾਂ।
ਤਬ ਔਰੰਗ ਜਿਹ ਮਾਂਝ ਰਿਸਾਏ।
ਤੇ ਉਸ ਵੇਲੇ ਜਦੋਂ ਬਾਦਸ਼ਾਹ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਜ਼ਫਰ ਚੜ੍ਹ ਕੇ ਆਉਂਦਾ ਹੈ ਵੱਡਾ ਗੁੱਸਾ ਧਾਰਨ ਕਰਕੇ,
ਏਕ ਅਹਦੀਆ ਇਹਾਂ ਪਠਾਏ।
ਤੇ ਉਸ ਵੇਲੇ ਉਹਨੇ ਆਪਣਾ ਇੱਕ ਅਹਿਦੀਆ, ਆਪਣਾ ਇੱਕ ਮੈਸੇਂਜਰ, ਆਪਣਾ ਇੱਕ ਏਲਚੀ ਜਿਹੜਾ ਸੀ ਇੱਧਰ ਨੂੰ ਭੇਜਿਆ ਹੈ।
ਹਮ ਤੇ ਭਾਜ ਬਿਮੁਖ ਜੇ ਗਏ।
ਹੁਣ ਜਿਹੜੇ ਲੋਕ, ਜਿਹੜੇ ਸਿੱਖ ਮੈਨੂੰ ਛੱਡ ਕੇ ਉਸ ਵੇਲੇ ਚਲੇ ਗਏ ਸਨ,
ਤਿਨ ਕੇ ਧਾਮ ਗਿਰਾਵਤ ਭਏ।
ਉਹ ਜਿਹੜਾ ਅਹਿਦੀਆ ਆਇਆ ਸੀ ਨਾ, ਉਹਨੇ ਉਹਨਾਂ ਸਿੱਖਾਂ ਦੇ, ਉਹਨਾਂ ਲੋਕਾਂ ਦੇ ਘਰ ਜਿਹੜੇ ਨੇ ਤੁੜਵਾ ਦਿੱਤੇ ਹਨ, ਗਿਰਵਾ ਦਿੱਤੇ ਹਨ।
ਜੇ ਆਪਣੇ ਗੁਰ ਤੇ ਮੁਖ ਫਿਰਹਿ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ, ਜੇ ਆਪਣੇ ਗੁਰ ਤੇ ਮੁਖ ਫਿਰਹਿ, ਜਿਹੜਾ ਸਿੱਖ ਆਪਣੇ ਗੁਰੂ ਤੋਂ ਚਿਹਰਾ ਫੇਰ ਲੈਂਦਾ, ਮੂੰਹ ਫੇਰ ਲੈਂਦਾ, ਉਹਦਾ ਕੀ ਹਾਲ ਹੁੰਦਾ ਹੈ?
ਇਹਾ ਉਹਾ ਤਿਨ ਕੇ ਗ੍ਰਹਿ ਗਿਰਹਿ।
ਉਹਦੇ ਇੱਥੇ ਤੇ ਘਰ ਉਹਦੇ ਡਿੱਗਦੇ ਹੀ ਨੇ, ਦਰਗਾਹ ਦੇ ਵਿੱਚ ਵੀ ਉਹਦਾ ਕੋਈ ਆਸਰਾ ਨਹੀਂ ਰਹਿੰਦਾ। ਇੱਥੇ ਵੀ ਉਹਨੂੰ ਧੱਕੇ ਪੈਂਦੇ ਨੇ ਤੇ ਅਗਲੀ ਦਰਗਾਹ ਦੇ ਵਿੱਚ ਵੀ ਉਹਨੂੰ ਧੱਕੇ ਪੈਂਦੇ ਹਨ।
ਇਹਾ ਉਪਹਾਸ ਨਾ ਸੁਰਪੁਰ ਬਾਸਾ।
ਲੋਕ ਇੱਥੇ ਵੀ ਉਹਨੂੰ ਮਖੌਲ ਕਰਦੇ ਨੇ, ਉਹਦਾ ਉਪਹਾਸ, ਉਹਦਾ ਮਜ਼ਾਕ ਬਣਦਾ ਹੈ। ਨਾ ਸੁਰਪੁਰ ਵਾਸਾ ਤੇ ਨਾ ਉਹਨੂੰ ਸਵਰਗਾਂ ਦੇ ਵਿੱਚ ਵਾਸ ਮਿਲਦਾ ਹੈ।
ਸਭ ਬਾਤਨ ਤੇ ਰਹੈ ਨਿਰਾਸਾ।
ਉਹ ਸਾਰੀਆਂ ਗੱਲਾਂ ਤੋਂ ਨਿਰਾਸ਼ ਤੇ ਦੁਖੀ ਹੀ ਰਹਿੰਦਾ ਹੈ, ਇਹੋ ਜਿਹਾ ਬੰਦਾ ਜਿਹੜਾ ਗੁਰੂ ਦੇ ਦਰ ਤੋਂ ਦੂਰ ਹੋ ਜਾਂਦਾ ਹੈ।
ਦੂਖ ਭੂਖ ਤਿਨ ਕੋ ਰਹੈ ਲਾਗੀ।
ਇਹੋ ਜਿਹਾ ਬੰਦਾ ਜਿਹੜਾ ਗੁਰੂ ਦੇ ਦਰ ਤੋਂ ਟੁੱਟ ਗਿਆ ਹੈ, ਗੁਰੂ ਦੇ ਦਰ ਨੂੰ ਛੱਡ ਗਿਆ ਹੈ, ਦੁੱਖ ਭੂਖ ਤਿਨ ਕੋ ਰਹਿ ਲਾਗੀ, ਉਹਨਾਂ ਨੂੰ ਦੁੱਖ ਤੇ ਭੁੱਖ ਸਦਾ ਸਤਾਉਂਦੇ ਹੀ ਰਹਿੰਦੇ ਹਨ।
ਸੰਤ ਸੇਵਤੇ ਜੇ ਹੈ ਤਿਆਗੀ।
ਜਿਨ੍ਹਾਂ ਨੇ ਸੰਤਾਂ ਸਾਧੂਆਂ ਦੀ, ਗੁਰਮੁਖਾਂ ਦੀ ਸੇਵਾ ਦਾ ਜਿਨ੍ਹਾਂ ਨੇ ਤਿਆਗ ਕਰ ਦਿੱਤਾ ਹੈ, ਉਹਨਾਂ ਨੂੰ ਦੁੱਖ ਤੇ ਭੁੱਖ ਸਤਾਉਂਦੇ ਹਨ।
ਜਗਤ ਬਿਖੈ ਕੋਈ ਕਾਮ ਨ ਸਰਹੀ।
ਸੰਸਾਰ ਦੇ ਵਿੱਚ ਉਹਨਾਂ ਦਾ ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹਦਾ ਹੈ।
ਅੰਤਹਿ ਕੁੰਡ ਨਰਕ ਕੀ ਪਰਹੀ।
ਅਖੀਰ ਨੂੰ ਉਹਨਾਂ ਨੂੰ ਨਰਕਾਂ ਦੀ ਕੁੰਡ ਦੇ ਵਿੱਚ, ਭਿਆਨਕ ਅੱਗ ਦੇ ਵਿੱਚ, ਨਰਕ ਕੁੰਡ ਦੇ ਵਿੱਚ ਉਹਨਾਂ ਨੂੰ ਸੁੱਟਿਆ ਜਾਂਦਾ ਹੈ।
ਤਿਨ ਕੋ ਸਦਾ ਜਗਤ ਉਪਹਾਸਾ।
ਸੰਸਾਰ ਦੇ ਲੋਕ ਉਹਨਾਂ ਦਾ ਸਦਾ ਹੀ ਉਪਹਾਸ ਕਰਦੇ ਹਨ, ਉਹਨਾਂ ਦਾ ਮਖੌਲ ਸੰਸਾਰ ਤੇ ਬਣਦਾ ਹੈ।
ਅੰਤਹਿ ਕੁੰਡ ਨਰਕ ਕੀ ਬਾਸਾ।
ਉਹਨਾਂ ਨੂੰ ਅਖੀਰ ਨੂੰ ਨਰਕ ਕੁੰਡ ਦੇ ਵਿੱਚ ਸੁੱਟਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ, ਇਹੋ ਜਿਹੇ ਜਿਹੜੇ ਬੇਮੁਖ ਲੋਕ ਨੇ, ਜਿਹੜੇ ਗੁਰੂ ਦੇ ਦਰ ਤੋਂ ਬੇਮੁਖ ਹੋ ਜਾਂਦੇ ਨੇ, ਉਹਨਾਂ ਦਾ ਇੱਥੇ ਵੀ ਉਪਹਾਸ ਬਣਦਾ ਹੈ ਤੇ ਮਰਨ ਤੋਂ ਬਾਅਦ ਉਹਨਾਂ ਨੂੰ ਨਰਕ ਕੁੰਡ ਦੇ ਵਿੱਚ ਸੁੱਟਿਆ ਜਾਂਦਾ ਹੈ।
ਦੁਖ ਮੈਂ ਮਾਤ ਪਿਤਾ ਕੋ ਮਰੈ।
ਗੁਰ ਭਗਤੇ ਜੇ ਬੇਮੁਖ ਸਿਧਾਰੇ।
ਗੁਰ ਭਗਤੇ ਜੇ ਬੇਮੁਖ ਸਿਧਾਰੇ।
ਗੁਰੂ ਦੇ ਦੱਸੇ ਹੋਏ ਮਾਰਗ ਤੋਂ ਜਿਹੜੇ ਗੁਰਸਿੱਖ ਬੇਮੁਖ ਹੋ ਜਾਂਦੇ ਹਨ, ਲਾਂਭੇ ਹੋ ਜਾਂਦੇ ਹਨ, ਗੁਰੂ ਦੇ ਦੱਸੇ ਹੋਏ ਮਾਰਗ ਤੇ ਸਿੱਖਿਆ ਤੇ ਨਹੀਂ ਚੱਲਦੇ ਹਨ,
ਈਹਾ ਊਹਾ ਤਿਨ ਕੇ ਮੁਖ ਕਾਰੇ।
ਇੱਥੇ ਵੀ ਉਹਨਾਂ ਦੇ ਮੂੰਹ ਕਾਲੇ ਹੁੰਦੇ ਹਨ, ਆਪਾਂ ਵੇਖ ਹੀ ਰਹੇ ਹਾਂ। ਇੱਥੇ ਵੀ ਉਹਨਾਂ ਦੇ ਮੂੰਹ ਕਾਲੇ ਹੁੰਦੇ ਹਨ ਤੇ ਮਰਨ ਤੋਂ ਬਾਅਦ ਵੀ ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਧੱਕੇ ਮਾਰੇ ਜਾਂਦੇ ਹਨ, ਉਹਨਾਂ ਦੇ ਮੂੰਹ ਕਾਲੇ ਹੁੰਦੇ ਹਨ। ਜਿਹੜੇ ਸਿੱਖ ਗੁਰੂ ਦੇ ਦਰ ਤੋਂ ਲਾਂਭੇ ਹੋ ਜਾਂਦੇ ਨੇ, ਜਿਹੜੇ ਸਿੱਖ ਆਪਣੇ ਸਤਿਗੁਰੂ ਤੋਂ ਚਿਹਰਾ ਫੇਰ ਲੈਂਦੇ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਮੈਂ ਪਿਛਲੀ ਵਾਰ ਜਦੋਂ ਅਸੀਂ ਆਏ ਸਾਂ, ਅਖੀਰਲੇ ਦਿਨ ਸੰਤ ਅਵਨਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਕਥਾ ਸੀ, ਮੈਂ ਉੱਥੇ ਵੀ ਅਰਜ਼ਾਂ ਕੀਤੀਆਂ ਸਨ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਨਮ ਸਾਖੀ ਦੇ ਵਿੱਚ ਜ਼ਿਕਰ ਕਰਦੇ ਨੇ, ਜਿਹੜਾ ਸਿੱਖ ਆਪਣੇ ਗੁਰੂ ਦੇ ਦਰ ਤੋਂ ਚਿਹਰਾ ਫੇਰ ਲੈਂਦਾ ਹੈ ਨਾ, ਉਹਦੇ ਉੱਤੇ ਛੇ ਪ੍ਰਕਾਰ ਦੀਆਂ ਹੱਤਿਆਵਾਂ ਦਾ ਪਾਪ ਆਉਂਦਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਪਾਪੀ ਬਹੁ ਪ੍ਰਕਾਰ ਕੇ ਉੱਤਮ ਮੱਧਮ ਜਾਨ, ਹੱਤਿਆ ਖਟ ਪ੍ਰਕਾਰ ਹੈ ਮਨ ਮੇ ਲਿਓ ਪਛਾਨ। ਛੇ ਪ੍ਰਕਾਰ ਦੀਆਂ ਹੱਤਿਆਵਾਂ ਹੱਤਿਆਵਾਂ ਮੰਨੀਆਂ ਗਈਆਂ ਨੇ। ਪਾਤਸ਼ਾਹ ਲਿਖਦੇ ਨੇ, ਗਊ ਬ੍ਰਾਹਮਣ ਮਾਰੀਏ ਗੋਤਰੀ ਹੱਤ ਕਰਾਏ। ਗਊ ਨੂੰ ਮਾਰਨਾ ਹੱਤਿਆ ਮੰਨਿਆ। ਗਊ ਬ੍ਰਾਹਮਣ ਮਾਰੀਏ, ਬ੍ਰਾਹਮਣ ਨੂੰ ਮਾਰ ਦੇਣਾ ਹੱਤਿਆ ਹੈ। ਗੋਤਰੀ ਹੱਤ ਕਰਾਏ, ਆਪਣੀ ਗੋਤ ਦਾ ਬੰਦਾ ਮਾਰਨਾ ਹੱਤਿਆ ਹੈ। ਰਿਣ ਹੱਤਿਆ, ਕੰਨਿਆ ਹੱਤਿਆ, ਵਿਸ਼ਵਾਸ ਘਾਤ ਅਧਿਕਾਏ। ਰਿਣ ਹੱਤਿਆ, ਕਿਸੇ ਦੇ ਕੋਲੋਂ ਕਰਜ਼ਾ ਲੈ ਕੇ ਮੁੱਕਰ ਜਾਣਾ। ਰਿਣ ਹੱਤਿਆ, ਕੰਨਿਆ ਹੱਤਿਆ, ਕੰਨਿਆ ਨੂੰ ਮਾਰਨਾ ਵੀ ਹੱਤਿਆ ਮੰਨਿਆ ਹੈ। ਤੇ ਵਿਸ਼ਵਾਸ ਘਾਤ ਅਧਿਕਾਏ, ਕਿਸੇ ਦੇ ਨਾਲ ਧੋਖਾ ਕਰਨਾ, ਵਿਸਾਹ ਘਾਤ ਕਰਨਾ, ਇਹ ਛੇ ਪ੍ਰਕਾਰ ਦੀਆਂ ਹੱਤਿਆਵਾਂ ਜਿਹੜੀਆਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਮੰਨੀਆਂ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਛਿਆਨਵੇਂ ਕਰੋੜੀ ਪਾਪ ਸਮ ਹੈ ਹੱਤਿਆ ਇੱਕ ਕਹਾਏ। ਤੇ ਇੱਕ ਹੱਤਿਆ ਜਿਹੜੀ ਹੈ ਉਹ ਛਿਆਨਵੇਂ ਕਰੋੜ ਪਾਪਾਂ ਦੇ ਬਰਾਬਰ ਹੈ। ਭਾਵ ਕਿ ਤਰਾਜੂ ਦੇ ਨਾਲ ਜੇ ਆਪਾਂ ਤੋਲੀਏ ਨਾ, ਤੇ ਛਿਆਨਵੇਂ ਕਰੋੜ ਪਾਪ ਇੱਕ ਬੰਨੇ ਤੇ ਇੱਕ ਹੱਤਿਆ ਇੱਕ ਬੰਨੇ, ਦੋਵੇਂ ਬਰਾਬਰ ਨੇ। ਤੇ ਇਹ ਛੇ ਪ੍ਰਕਾਰ ਦੀਆਂ ਹੱਤਿਆਵਾਂ ਜਿਹੜੀਆਂ ਨੇ, ਪਾਤਸ਼ਾਹ ਲਿਖਦੇ ਨੇ, ਖੱਟ ਹੱਤਿਆ ਕੇ ਤੁਲ ਹੈ ਜੇ ਗੁਰ ਤੇ ਸਿੱਖ ਫਿਰ ਜਾਏ। ਛੇ ਪ੍ਰਕਾਰ ਦੀਆਂ ਹੱਤਿਆ ਕਰਨ ਦੇ ਬਰਾਬਰ ਹੈ ਗੁਰੂ ਦੇ ਦਰ ਤੋਂ ਚਿਹਰਾ ਫੇਰ ਲੈਣਾ, ਏਡਾ ਵੱਡਾ ਪਾਪ ਹੈ। ਤੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਲਿਖਦੇ ਨੇ, ਇਹੋ ਜਿਹਾ ਗੁਰੂ ਦੇ ਦਰ ਤੋਂ ਬੇਮੁਖ ਹੋਇਆ ਜਿਹੜਾ ਸਿੱਖ ਹੈ ਨਾ, ਉਹ ਦੁਨੀਆ ਦੇ ਸਾਰੇ ਤੀਰਥਾਂ ਤੇ ਜਾ ਕੇ ਵੀ ਇਸ਼ਨਾਨ ਕਰਦਾ ਰਹੇ ਨਾ, ਇਹਨਾਂ ਹੱਤਿਆਵਾਂ ਦਾ ਪਾਪ ਉਹਦੇ ਸਿਰ ਤੋਂ ਨਹੀਂ ਉਤਰਦਾ। ਭਾਈ ਗੁਰਦਾਸ ਜੀ ਨੇ ਤੀਰਥ ਗਿਣ ਗਿਣ ਕੇ ਲਿਖੇ ਨੇ। ਭਾਈ ਗੁਰਦਾਸ ਜੀ ਲਿਖਦੇ ਨੇ, ਗੰਗ ਜਮਨ ਗੋਦਾਵਰੀ ਕੁਲਖੇਤ ਸਿਧਾਰੇ, ਮਥੁਰਾ ਮਾਇਆ ਅਯੁੱਧਿਆ ਕਾਂਸੀ ਕੇਦਾਰੇ, ਗਿਆ ਪਿਰਾਗ ਸੁਰਸਤੀ ਗੋਮਤੀ ਦੁਆਰੇ, ਜਪ ਤਪ ਸੰਜਮ ਹੋਮ ਜਗ ਸਭ ਦੇਵ ਜੁਹਾਰੇ, ਅੱਖੀਂ ਪਰਣੈ ਜੇ ਭਵੈ ਤਿਹੋਂ ਲੋਹਾ ਮਝਾਰੇ। ਇਹੋ ਜਿਹਾ ਬੰਦਾ ਆਪਣੀਆਂ ਅੱਖਾਂ ਦੇ ਭਾਰ ਹੋ ਕੇ ਵੀ ਪਵੇ ਨਾ ਤਿੰਨਾਂ ਲੋਕਾਂ ਤੇ, ਆਂਦੇ ਨੇ ਮੂਲ ਨਾ ਉਤਰੈ ਹੱਤਿਆ ਬੇਮੁਖ ਗੁਰਦੁਆਰੇ। ਗੁਰੂ ਦੇ ਦਰ ਤੋਂ ਬੇਮੁਖ ਹੋਣ ਦਾ ਇਹ ਪਾਪ ਜਿਹੜਾ ਉਹਦੇ ਸਿਰ ਤੋਂ ਨਹੀਂ ਉਤਰਦਾ। ਇਸ ਨੂੰ ਬਹੁਤ ਵੱਡਾ ਪਾਪ ਮੰਨਿਆ ਗਿਆ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਲਿਖਦੇ ਨੇ, ਜਿਹੜਾ ਬੰਦਾ ਗੁਰੂ ਦੇ ਦਰ ਤੋਂ ਬੇਮੁਖ ਹੋ ਜਾਂਦਾ ਹੈ, ਕਿਹੜੀਆਂ-ਕਿਹੜੀਆਂ ਜੂਨਾਂ ਦੇ ਵਿੱਚ ਜਾਂਦਾ ਹੈ। ਪਾਤਸ਼ਾਹ ਲਿਖਦੇ ਨੇ, ਸੂਕਰ ਸਵਾਨ ਗਰਦਬ ਮੰਝਾਰਾ, ਉਹ ਸੂਰ ਦੀ ਜੂਨ ਵਿੱਚ ਪੈਂਦਾ ਹੈ, ਕੁੱਤੇ ਦੀ ਜੂਨ ਵਿੱਚ ਪੈਂਦਾ ਹੈ, ਕੁੱਤਾ ਬਣਦਾ ਹੈ। ਸੂਕਰ ਸਵਾਨ ਗਰਦਬ ਮੰਝਾਰਾ, ਉਹ ਗਧਾ ਬਣਦਾ ਹੈ, ਬਿੱਲਾ ਬਣਦਾ ਹੈ। ਪਸ਼ੂ ਮਲੇਸ਼ ਨੀਚ ਚੰਡਾਲਾ, ਮਲੇਸ਼ਾਂ ਦੇ ਘਰ ਦੇ ਵਿੱਚ ਉਹਦਾ ਜਨਮ ਹੁੰਦਾ ਹੈ, ਚੰਡਾਲਾਂ ਦੇ ਨੀਚਾਂ ਦੇ ਘਰ ਦੇ ਵਿੱਚ ਉਹ ਜਨਮ ਲੈਂਦਾ ਹੈ। ਗੁਰ ਤੇ ਆਪਣੇ ਗੁਰ ਤੇ ਜੇ ਗੁਰ ਤੇ ਮੂੰਹ ਫਿਰੇ ਤਿਨ ਜੋਨ ਭਵਾਈਐ, ਉਹ ਇਹਨਾਂ ਜੂਨਾਂ ਦੇ ਵਿੱਚ ਜਾਂਦਾ ਹੈ, ਬੰਧਨ ਬਾਂਧਿਆ ਆਈਐ ਜਾਈਐ, ਉਹ ਬਾਰ-ਬਾਰ ਜੰਮਦਾ ਮਰਦਾ ਰਹਿੰਦਾ ਹੈ। ਪੁਰਾਤਨ ਮਹਾਤਮਾ ਇੱਕ ਇਹ ਧਾਰਨਾ ਪੜ੍ਹਿਆ ਕਰਦੇ ਸਨ, ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ, ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ।
ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ, ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ।
ਸਤਿਗੁਰ ਤੋਂ ਬੇਮੁਖ ਬੰਦੇ, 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 ਸਤਿਗੁਰ ਤੋਂ ਬੇਮੁਖ ਬੰਦੇ।
ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ, ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ।
ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ, ਜੂਨਾਂ ਵਿੱਚ ਪਾਉਂਦੇ ਆ ਸਤਿਗੁਰ ਤੋਂ ਬੇਮੁਖ ਬੰਦੇ।
ਉਹ ਜੂਨਾਂ ਦੇ ਵਿੱਚ ਭਟਕਦੇ ਹਨ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਰਹੇ ਨੇ, ਗੁਰ ਭਗਤੇ ਜੇ ਬੇਮੁਖ ਸਿਧਾਰੇ, ਜਿਹੜੇ ਗੁਰਸਿੱਖ ਆਪਣੇ ਗੁਰੂ ਦੇ ਦੱਸੇ ਹੋਏ ਮਾਰਗ ਤੋਂ ਹੀ ਲਾਂਭੇ ਹੋ ਗਏ, ਗੁਰੂ ਦੀ ਦੱਸੀ ਹੋਈ ਸਿੱਖਿਆ ਨੂੰ ਆਪਣੇ ਅੰਦਰ ਧਾਰਨ ਹੀ ਨਹੀਂ ਕੀਤਾ। ਹੁਣ ਵੇਖੋ ਸਾਡੇ ਵਿੱਚੋਂ ਕਿੰਨਿਆਂ ਨੇ ਅੰਮ੍ਰਿਤ ਛਕਿਆ ਹੋਇਆ, ਪਰ ਪੰਜ ਕਕਾਰ ਕਿੰਨਿਆਂ ਨੇ ਧਾਰਨ ਕੀਤੇ ਨੇ। ਅਸੀਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹਾਂ, ਅਸੀਂ ਵੀ ਬੇਮੁਖੀ ਮੰਨੇ ਜਾਵਾਂਗੇ। ਅਸੀਂ ਅੰਮ੍ਰਿਤ ਛਕਿਆ ਹੋਇਆ ਹੈ, ਪੰਜ ਕਕਾਰਾਂ ਦੇ ਅਗਰ ਅਸੀਂ ਧਾਰਨੀ ਨਹੀਂ ਹਾਂ ਤੇ ਅਸੀਂ ਗੁਰੂ ਦੇ ਗੁਨਾਹਗਾਰ ਹਾਂ। ਦੁਬਾਰਾ ਸਾਨੂੰ ਉਹ ਗੁਰੂ ਸਿੱਖਾਂ ਦੇ ਘਰਾਂ ਦੇ ਵਿੱਚ, ਨਾਮਧਾਰੀਆਂ ਦੇ ਘਰਾਂ ਦੇ ਵਿੱਚ ਜਨਮ ਦੇਵੇਗਾ? ਕਦੇ ਨਹੀਂ ਦੇਵੇਗਾ। ਕਿਸੇ ਦਾ ਜਨਮ ਦਿਨ ਹੋਵੇ, ਅਸੀਂ ਉਹਨੂੰ ਕੋਈ ਚੀਜ਼ ਗਿਫਟ ਕਰਦੇ ਹਾਂ, ਕੋਈ ਉਹਨੂੰ ਉਪਹਾਰ ਦਿੰਦੇ ਹਾਂ, ਤੇ ਜੇ ਕੋਈ ਉਹ ਸਾਂਭ ਕੇ ਹੀ ਨਹੀਂ ਰੱਖਦਾ ਤੇ ਅਸੀਂ ਉਹਨੂੰ ਦੁਬਾਰਾ ਦੇਵਾਂਗੇ? ਕਦੇ ਵੀ ਨਹੀਂ ਦਿੰਦੇ। ਭਾਈ ਇਹਨੇ ਤੇ ਸਾਡੀ ਦਿੱਤੀ ਹੋਈ ਚੀਜ਼ ਦੀ ਕਦਰ ਨਹੀਂ ਕੀਤੀ। ਇਸੇ ਤਰ੍ਹਾਂ ਪਰਮੇਸ਼ਰ ਵੀ ਜਿਹੜੇ ਲੋਕ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ, ਇਹ sikhi ਵੀ ਵੱਡੀ ਦਾਤ ਹੈ। ਇਹ ਪੰਜ ਕਕਾਰ, ਇਹ ਕੇਸ, ਇਹ ਦਾੜੀਆਂ, ਇਹ ਪਹਿਰਾਵਾ, ਇਹ ਮਾਲਾ, ਇਹ ਕਸ਼ਹਿਰਾ, ਇਹ ਕੜਾ, ਇਹ ਕੰਘਾ। ਕੰਘਾ ਤੇ ਸਾਡਾ ਵਿਚਾਰਾ ਪਤਾ ਨਹੀਂ ਕਿੱਥੇ ਗਵਾਚ ਗਿਆ। ਗੜਵਿਆਂ ਦਾ ਕੋਈ ਪਤਾ ਨਹੀਂ ਕਿੱਧਰ ਨੇ। ਪੁਰਾਣੇ ਸਾਧੂਆਂ ਦੇ ਕੋਲ, ਸਾਡਿਆਂ ਕੋਲ ਗੜਵੇ ਹੋਇਆ ਕਰਦੇ ਸਨ। ਇਹ ਰੀਤਾਂ ਜਿਹੜੀਆਂ ਨੇ, ਅਸੀਂ ਇੱਥੇ ਆਏ ਹਾਂ, ਸਾਨੂੰ ਹੋ ਗਿਆ ਚਾਰ ਪੰਜ ਦਿਨ ਆਇਆਂ ਨੂੰ ਹੋ ਗਏ ਨੇ। ਅਸੀਂ ਇਸ ਕਰਕੇ ਨਹੀਂ ਇੱਥੇ ਆਏ ਕਿ ਅਸੀਂ ਪਾਠ ਕੀਤਾ ਤੇ ਸੰਤਾਂ ਦੇ ਕੋਲੋਂ ਪੈਸੇ ਲਏ ਪਾਠ ਦੇ ਤੇ ਚਲੇ ਗਏ। ਸਾਡੀਆਂ ਕੁਝ ਡਿਊਟੀਆਂ ਨੇ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਬਾਰ-ਬਾਰ ਹੁਕਮ ਕਰਦੇ ਨੇ, ਭਾਈ ਜਿੱਥੇ ਵੀ ਜਾਓ ਸੰਗਤਾਂ ਨੂੰ ਆਖੋ ਭਾਈ ਵੱਧ ਤੋਂ ਵੱਧ ਗੁਰਸਿੱਖੀ ਨੂੰ ਧਾਰਨ ਕਰਨ, ਕਛਹਿਰੇ ਪਾਉਣ, ਪੰਜ ਕਕਾਰਾਂ ਦੇ ਧਾਰਨੀ ਬਣਨ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਬਚਨਾਂ ਦੇ ਵਿੱਚ ਬਚਨ ਆਉਂਦਾ ਹੈ, ਜਿਹੜਾ ਗੁਰਸਿੱਖ ਜਿਹਨੇ ਅੰਮ੍ਰਿਤ ਛਕਿਆ ਹੋਇਆ ਹੈ, ਪ੍ਰਸ਼ਾਦਾ ਛਕਣ ਵੇਲੇ ਅਗਰ ਉਹਦੇ ਕੋਲ ਕੰਘਾ ਨਹੀਂ ਹੈ ਤੇ ਉਹਦਾ ਅੰਮ੍ਰਿਤ ਭੰਗ ਹੋ ਜਾਂਦਾ ਹੈ, ਉਹ ਸਿੱਖ ਨਹੀਂ ਰਹਿੰਦਾ। ਇਸ ਕਰਕੇ ਭਾਈ ਇਹ sikhi ਦੇ ਚਿੰਨ੍ਹ ਜਿਹੜੇ ਨੇ, ਇਹ ਵੱਡੀਆਂ ਦਾਤਾਂ ਨੇ, ਇਹਨਾਂ ਨੂੰ ਆਪਾਂ ਸੰਭਾਲ ਕੇ ਰੱਖੀਏ। ਆਪਾਂ ਗੁਰੂ ਦੇ ਦੱਸੇ ਹੋਏ ਮਾਰਗ ਤੋਂ ਕਿਤੇ ਬੇਮੁਖ ਨਾ ਹੋ ਜਾਈਏ। ਬੇਮੁਖ ਬੰਦਾ ਜਿਹੜਾ ਦੁਨੀਆ ਦੇ ਵਿੱਚ ਰੁਲ ਜਾਂਦਾ ਹੈ, ਇਹੋ ਜਿਹਾ ਬੰਦਾ ਜਿਹੜਾ ਆਪਣੇ ਗੁਰੂ ਦੇ ਦਰ ਤੋਂ ਟੁੱਟ ਗਿਆ, ਉਹਦੇ ਨਾਲੋਂ ਤੇ ਕੁੱਤਾ ਹਜ਼ਾਰ ਦਰਜੇ ਚੰਗਾ ਹੈ। ਇਸਲਾਮ ਧਰਮ ਦੇ ਪ੍ਰਚਾਰਕ ਬਾਬਾ ਸਾਈਂ ਬੁੱਲੇ ਸ਼ਾਹ ਲਿਖਦੇ ਹਨ, ਰਾਤੀ ਜਾਗੈ ਤੇ ਸ਼ੇਖ ਸਦਾਵੈਂ, ਪਰ ਰਾਤ ਨੂੰ ਜਾਗਣ ਕੁੱਤੇ ਤੈਂ ਥੀ ਉੱਤੇ। ਰਾਤੀ ਭੌਂਕਣੋਂ ਬਸ ਨਾ ਕਰਦੇ, ਫਿਰ ਜਾਏ ਰੜਾਂ ਤੇ ਸੁੱਤੇ ਤੈਂ ਥੀ ਉੱਤੇ। ਖਸਮ ਦਾ ਬੂਹਾ ਮੂਲ ਨਾ ਛੱਡਦੇ, ਭਾਵੇਂ ਸੌ ਸੌ ਮਾਰਨ ਜੁੱਤੇ ਤੈਂ ਥੀ ਉੱਤੇ। ਬੁੱਲੇ ਸ਼ਾਹ ਉੱਠ ਯਾਰ ਮਨਾ ਲੈ ਤੈਂ ਥੀ ਉੱਤੇ। ਖਸਮ ਦਾ ਬੂਹਾ ਮੂਲ ਨਾ ਛੱਡਦੇ, ਭਾਵੇਂ ਸੌ ਸੌ ਮਾਰਨ ਜੁੱਤੇ ਤੈਂ ਥੀ ਉੱਤੇ। ਬੁੱਲੇ ਸ਼ਾਹ ਉੱਠ ਯਾਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਂ ਥੀ ਉੱਤੇ। ਉਹਨਾਂ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਰੁਲਿਆ ਹੋਇਆ ਵੇਖਿਆ ਗਿਆ, ਜਿਹੜੇ ਗੁਰੂ ਦੇ ਦਰ ਤੋਂ, ਗੁਰੂ ਦੀ ਦੱਸੀ ਹੋਈ ਸਿੱਖਿਆ ਤੋਂ ਜਿਹੜੇ ਲਾਂਭੇ ਹੋ ਜਾਂਦੇ ਨੇ। ਹੁਣ ਤੁਹਾਡੇ ਬਜ਼ੁਰਗਾਂ ਨੇ, ਦਾਦਿਆਂ ਪੜਦਾਦਿਆਂ ਨੇ ਇੰਨਾ ਭਜਨ ਕੀਤਾ ਹੈ, ਇੰਨਾ ਨਾਮ ਜਪਿਆ ਹੈ, ਜਿਸ ਨਾਮ ਦੇ ਨਾਲ ਜਿੱਥੇ ਨਾਮ ਹੋਇਆ ਕਰਦਾ ਉੱਥੇ ਇਹ ਸੁੱਖ ਦੇ ਸਾਧਨ ਆ ਹੀ ਜਾਂਦੇ ਨੇ।
ਪਰ ਜੇ ਤੁਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੋਂ ਲਾਂਭੇ ਹੋ ਜਾਂਦੇ ਹੋ, ਜਿਸ ਸਤਿਗੁਰੂ ਨੇ ਇਹ ਦਾਤਾਂ ਦਿੱਤੀਆਂ ਨੇ ਉਹ ਦਾਤਾਂ ਖੋਹ ਵੀ ਲੈਂਦਾ। ਉਹਦੇ ਕੋਲੋਂ ਬੜੇ ਢੰਗ ਨੇ ਨਾਮ ਜਪਾਉਣ ਦੇ। ਅਸੀਂ ਵਿਚਰਨ ਕਰਦੇ ਹਾਂ, ਸਾਧ ਸੰਗਤ ਦੇ ਘਰਾਂ ਦੇ ਵਿੱਚ ਜਾਂਦੇ ਹਾਂ, ਉਹ ਸਿੱਖ ਆਂਦੇ ਨੇ ਸਾਡੇ ਕੋਲ ਪਹਿਲਾਂ ਬੜੇ ਐਸ਼ੋ ਆਰਾਮ ਸਨ, ਬੜੇ ਸੁੱਖ ਦੇ ਸਾਧਨ ਸਨ, ਕਿੱਧਰ ਗਏ? ਉਹ ਪਰਮੇਸ਼ਰ ਨੇ ਉਹ ਦਾਤਾਂ ਖੋਹ ਲਈਆਂ ਕਿ ਇਹ ਤੇ ਯਾਰ ਮੇਰੀਆਂ ਦਾਤਾਂ ਦੇ ਨਾਲ ਹੀ ਪਿਆਰ ਕਰਨ ਲੱਗ ਪਿਆ, ਮੈਨੂੰ ਤੇ ਇਹ ਭੁੱਲ ਹੀ ਗਿਆ। ਫਿਰ ਉਹਦੇ ਕੋਲ ਇੱਕ ਜੇਵਰੀ ਜੰਜੀਰ ਹੈ, ਦੁੱਖ ਦੀ ਜੰਜੀਰ। ਉਹ ਦੁੱਖ ਦੀ ਜੰਜੀਰ ਪਾਉਂਦਾ ਹੈ, ਉਹਦੇ ਨਾਲ ਫਿਰ ਆਪਣਾ ਨਾਮ ਚੇਤੇ ਕਰਾਉਂਦਾ ਹੈ, ਭਾਈ ਤੂੰ ਤੇ ਮੈਨੂੰ ਭੁੱਲ ਹੀ ਗਿਆ। ਉਹ ਫਿਰ ਗਰੀਬੀ ਕਰ ਦਿੰਦਾ ਹੈ, ਗਰੀਬ ਕਰ ਦਿੰਦਾ ਹੈ ਸਿੱਖ ਨੂੰ। ਸਿੱਖ ਦੁਬਾਰਾ ਫਿਰ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ। ਉਹੀ ਸਤਿਗੁਰੂ ਉਹਦੇ ਉੱਤੇ ਖੁਸ਼ ਹੋ ਕੇ ਦੁਬਾਰਾ ਫਿਰ ਉਹਨੂੰ ਦਾਤਾਂ ਦੇ ਦਿੰਦਾ ਹੈ। ਮੈਂ ਅਰਜ਼ ਕਰਾਂ ਕਿਤੇ ਆਪਾਂ ਸਤਿਗੁਰੂ ਦੇ ਦਿੱਤੀਆਂ ਹੋਈਆਂ ਇਹਨਾਂ ਦਾਤਾਂ ਦੇ ਵਿੱਚ ਲੱਗ ਕੇ ਆਪਾਂ ਉਹਦਾ ਨਾਮ ਸਿਮਰਨ ਨਾ ਭੁੱਲ ਜਾਈਏ, gurbani ਪੜ੍ਹਨੀ ਨਾ ਭੁੱਲੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੇ ਪੁਰਾਤਨ ਮਹਾਤਮਾ ਇਹ ਰੀਤ ਪੜ੍ਹਿਆ ਕਰਦੇ ਸਨ, ਕਿਤੇ ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ। ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ।
ਕਿਤੇ ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ। ਕਿਤੇ ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ।
ਹਾਂ, ਦੁਨੀਆ 'ਚ ਰੁਲ ਜਾਵੇਂਗਾ, ਦੁਨੀਆ 'ਚ ਰੁਲ ਜਾਵੇਂਗਾ।
ਦੁਨੀਆ 'ਚ ਰੁਲ ਜਾਵੇਂਗਾ, ਦੁਨੀਆ 'ਚ ਰੁਲ ਜਾਵੇਂਗਾ।
ਹਾਂ, ਦੁਨੀਆ 'ਚ ਰੁਲ ਜਾਵੇਂਗਾ, ਦੁਨੀਆ 'ਚ ਰੁਲ ਜਾਵੇਂਗਾ।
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 ਉਹ ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ। ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ।
ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ। ਟੁੱਟ ਨਾ ਗੁਰਾਂ ਨਾਲੋਂ ਜਾਵੀਂ, ਦੁਨੀਆ 'ਚ ਰੁਲ ਜਾਵੇਂਗਾ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਪਦੇਸ਼ ਕਰ ਰਹੇ ਹਨ, ਗੁਰ ਭਗਤੇ ਜੇ ਬੇਮੁਖ ਸਿਧਾਰੇ, ਈਹਾ ਊਹਾ ਤਿਨ ਕੇ ਮੁਖ ਕਾਰੇ। ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਦੀ ਦੱਸੀ ਹੋਈ ਮਰਿਆਦਾ ਨੂੰ ਛੱਡ ਦਿੱਤਾ ਹੈ, ਗੁਰੂ ਦੇ ਦੱਸੇ ਹੋਏ ਰਸਤੇ ਤੋਂ ਲਾਂਭੇ ਹੋ ਗਏ ਹਨ, ਇੱਥੇ ਵੀ ਉਹਨਾਂ ਦੇ ਮੂੰਹ ਕਾਲੇ ਹੋਣਗੇ ਤੇ ਅਗਲੀ ਦਰਗਾਹ ਦੇ ਵਿੱਚ ਵੀ ਉਹਨਾਂ ਦੇ ਮੂੰਹ ਕਾਲੇ ਕੀਤੇ ਜਾਣਗੇ।
ਪੁੱਤਰ ਪੌਤਰ ਤਿਨ ਕੇ ਨਹੀਂ ਫਰੈ।
ਉਹਨਾਂ ਦੇ ਪੁੱਤਰ ਪੌਤਰੇ ਜਿਹੜੇ ਨੇ ਫਲਦੇ ਨਹੀਂ ਹਨ।
ਦੁਖ ਦੈ ਮਾਤ ਪਿਤਾ ਕੋ ਮਰੈ।
ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਗੁਰੂ ਦੇ ਦਰ ਤੋਂ ਟੁੱਟ ਜਾਂਦੇ ਹਨ, ਆਪਣੇ ਮਾਤਾ ਪਿਤਾ ਨੂੰ ਦੁਖੀ ਕਰਕੇ ਮਰਦੇ ਹਨ।
ਗੁਰ ਦੋਖੀ ਸਗ ਕੀ ਮ੍ਰਿਤ ਪਾਵੈ।
ਗੁਰ ਦੋਖੀ ਸਗ ਕੀ ਮ੍ਰਿਤ ਪਾਵੈ। ਗੁਰੂ ਦੇ ਦਰ ਤੋਂ ਟੁੱਟਿਆ ਹੋਇਆ ਜਿਹੜਾ ਗੁਰਸਿੱਖ ਹੈ, ਉਹ ਕੁੱਤੇ ਦੀ ਮੌਤ ਮਰਦਾ ਹੈ।
ਨਰਕ ਕੁੰਡ ਡਾਰੇ ਪਛਤਾਵੈ।
ਇਹੋ ਜਿਹੇ ਬੰਦੇ ਨੂੰ ਨਰਕ ਕੁੰਡ ਦੇ ਵਿੱਚ ਸੁੱਟਿਆ ਜਾਂਦਾ ਹੈ, ਫਿਰ ਪਛਤਾਉਂਦਾ ਹੈ, ਰੋਂਦਾ ਹੈ।